ਮਤਲਬ ਤੁਸੀਂ ਹਜੇ ਤੱਕ virgin ਹੋ। ਵਾਹ ਯਾਰ ਭਾਜੀ ਯਾਰ, ਤੁਸੀਂ ਹੋਰ ਮੋਟੀਵੇਟ ਕਰ ਰਹੇ ਹੋ ਛੜੇ ਰਹਿਣ ਵਾਸਤੇ। ਅੱਛਾ, ਤੁਹਾਨੂੰ ਕਦੀ ਭਾਜੀ ਮੈਂਟਲੀ ਕਦੀ ਕਿਸੇ ਨਾਲ ਕੋਈ ਪਿਆਰ ਨਹੀਂ ਹੋਇਆ ਜ਼ਿੰਦਗੀ 'ਚ, ਕਿ ਕੋਈ ਕੁੜੀ ਪਸੰਦ ਆ ਗਈ ਹੋਵੇ ਜਵਾਨੀ 'ਚ?
ਨਹੀਂ ਜੀ, ਇੱਦਾਂ ਦਾ ਮੈਟਰ ਹੀ ਨਹੀਂ ਦਿਮਾਗ 'ਚ ਆਇਆ।
ਇਹ ਕਿੱਦਾਂ ਹੋ ਸਕਦਾ?
ਨਹੀਂ, ਬਿਲਕੁਲ ਹੀ ਇੱਦਾਂ ਹੈ।
ਇਹ ਬਲੀਵ ਕਰਨਾ ਔਖਾ ਹੈ। ਇਹ ਬਲੀਵ ਕਰਨਾ ਸਾਡੇ ਲਈ ਔਖਾ ਹੈ।
ਨਹੀਂ, ਉਹ ਜੀ ਉਹ ਤੁਹਾਡੇ ਲਈ ਔਖਾ ਅਸਲ ਦੇ ਵਿੱਚ ਨਾ ਸਰ, ਉਹ ਤਾਂ ਜਿਹੜਾ ਹੁਣ ਦਾ ਤੇ ਉਹ ਸਾਡਾ ਦੌਰ ਸੀਗਾ ਜਵਾਨੀ ਦਾ, ਉਹ 'ਚ ਇੱਕ ਫਰਕ ਬਹੁਤ ਜ਼ਿਆਦਾ ਸੀ।
ਕੀ ਫਰਕ ਸੀ? ਪਿਆਰ ਤਾਂ ਉਦੋਂ ਵੀ ਹੁੰਦਾ ਹੋਣਾ।
ਉਦੋਂ ਕੋਈ ਟਾਵਾਂ ਟੱਲਾ ਹੁੰਦਾ ਸੀ,
ਉਦੋਂ ਅਰੇਂਜ ਮੈਰਿਜ ਵਾਲੇ ਸੀ ਸਾਰੇ।
ਅਰੇਂਜ ਮੈਰਿਜ ਵਾਲੀ ਸੀ, ਟਾਵਾਂ ਟੱਲਾ।
ਤੁਹਾਨੂੰ ਕਦੀ ਜ਼ਿੰਦਗੀ 'ਚ ਕਿਸੇ ਕੁੜੀ ਨਾਲ ਪਿਆਰ ਨਹੀਂ ਹੋਇਆ?
ਉਦੋਂ ਇੰਨਾ ਓਪਨ ਤੇ ਇੰਨਾ ਖੁੱਲ੍ਹਾ ਬਣਨੇ ਸੀਗਾ। ਦੂਜੀ ਗੱਲ, ਜਿਹੜੇ ਮਿਸ਼ਨ ਨਾਲ ਮੈਂ ਜੁੜ ਗਿਆ ਸੀਗਾ, ਉੱਥੇ ਤੇ ਇੰਨਾ ਸੋਚਣ ਦਾ ਸਮਾਂ ਹੀ ਨਹੀਂ ਸੀਗਾ।
ਤੁਹਾਨੂੰ ਕਦੀ ਪਿਆਰ ਨਹੀਂ ਹੋਇਆ ਜ਼ਿੰਦਗੀ 'ਚ? ਕਿਸੇ ਨਹੀਂ, ਕਿਸੇ ਕੁੜੀ ਨਾਲ ਕੋਈ ਮੈਂਟਲੀ ਕਦੀ ਦਿਲ ਨਹੀਂ ਕੀਤਾ ਕਿ ਆ ਕੁੜੀ ਪਸੰਦ ਨਹੀਂ ਆਈ ਕਦੀ ਕੋਈ?
ਜ਼ਿੰਦਗੀ ਨਾਲ ਬਸ ਆਪਣੇ ਆਪ ਨਾਲ ਪਿਆਰ ਹੈ, ਲੋਕਾਂ ਨਾਲ ਪਿਆਰ, ਉਹਦੇ ਲਈ ਬਸ ਧਿਆਨ ਹੀ ਨਹੀਂ ਗਿਆ ਜੀ। ਪਸੰਦ ਤਾਂ ਤਾਂ ਆਊਗੀ ਜੇ ਆਪਾਂ ਕਿਸੇ ਨੂੰ ਉਹਦੇ ਲਈ ਬਸ ਨਿਗਾਹ ਜਾਊਗੀ ਵੀ ਆਪਾਂ ਨੂੰ ਯਾਰ ਪਿਆਰ ਕਰਨਾ ਚਾਹੀਦਾ।
ਓਕੇ। ਤੇ ਕਦੀ ਫਿਜ਼ੀਕਲੀ ਨੀਡ ਵੀ ਨਹੀਂ ਮਹਿਸੂਸ ਹੋਈ ਕਿ ਨਾ ਫਿਜ਼ੀਕਲੀ ਨਾ ਮੈਂਟਲੀ?
ਅੱਜ ਤੱਕ
ਮਤਲਬ ਤੁਸੀਂ ਹਜੇ ਤੱਕ virgin ਹੋ। ਵਾਹ ਯਾਰ ਭਾਜੀ ਯਾਰ, ਤੁਸੀਂ ਹੋਰ ਮੋਟੀਵੇਟ ਕਰ ਰਹੇ ਹੋ ਛੜੇ ਰਹਿਣ ਵਾਸਤੇ। ਖੁਸ਼ ਹੋ ਜ਼ਿੰਦਗੀ 'ਚ?
ਬਿਲਕੁਲ ਖੁਸ਼ ਹੈ ਜੀ।
ਤੇ ਰੋਏ ਕਦੋਂ ਸੀ ਲਾਸਟ? ਰੋਏ ਹੋ ਕਦੀ ਜ਼ਿੰਦਗੀ 'ਚ? ਆਂਸੂ ਆਏ ਨੇ ਅੱਖਾਂ 'ਚ?
ਬਸ ਇੱਕ ਵਾਰੀ ਮੈਂ ਇੱਥੇ ਵੀਡੀਓ ਦੇਖੀ ਸੀਗੀ ਤੁਹਾਡੇ, ਉਹ ਕਹਿੰਦਾ ਬੱਚੇ ਦੀ ਵੀਡੀਓ ਦੇਖੀ ਸੀ ਮੈਂ।
ਕਿਹੜੀ? ਬਸ
ਵੈਸੇ ਮਨ ਤਾਂ ਦੁਖੀ ਹੁੰਦਾ ਹੈਗਾ ਹਰੇਕ ਚੀਜ਼। ਹੁਣ ਮੈਂ ਵੀ ਤਾਂ ਇੱਦਾਂ ਦੀ ਮਰੀਜ਼ ਚੱਕਦਾ ਹੈਗਾ, ਮੈਂ ਐਂਬੂਲੈਂਸ 'ਤੇ ਮੈਂ ਜਾਂਦਾ, ਲੈ ਕੇ ਜਾਂਦਾ ਹੈਗਾ, ਮਰੀਜ਼ ਲੈ ਕੇ ਜਾਂਦਾ, ਮਨ ਤਾਂ ਦੁਖੀ ਹੁੰਦਾ ਹੈਗਾ।
ਆਬਵੀਅਸਲੀ।
ਪਰ ਇੱਕ ਮੈਂ ਤੁਹਾਡਾ ਉਹ ਵੀਡੀਓ ਦੇਖ ਰਿਹਾ ਸੀ, ਇੱਕ ਛੋਟਾ ਜਿਹਾ ਬੱਚਾ ਹੈ ਜਿਹਨੂੰ ਸ਼ਾਇਦ ਪਤਾ ਨਹੀਂ ਦਿਲ ਦੇ ਹਾਰਟ ਦਾ ਕੋਈ ਸਮੱਸਿਆ ਸੀ, ਪਤਾ ਨਹੀਂ ਕੀ ਸੀਗਾ, ਡੱਕ ਲੈ ਗਿਆ ਬੱਚਾ। ਉਦੋਂ ਜ਼ਰੂਰ ਮੇਰੀ ਤੁਹਾਡੀ ਉਹ ਵੀਡੀਓ ਦੇਖ ਕੇ ਆਂਸੂ ਜਿਹੇ ਆਏ ਸੀ ਅੱਖਾਂ 'ਚ, ਆਂਸੂ ਆਏ।
ਉਸ ਤੋਂ ਇਲਾਵਾ ਕਦੀ ਨਹੀਂ ਰੋਏ? ਉਹ ਵਾਹਿਗੁਰੂ। ਸਾਡੇ ਕੋਲ ਭਾਜੀ ਕੱਲ ਕੇਸ ਆਇਆ ਯਾਰ।
ਮਨ ਜ਼ਰੂਰ ਮਤਲਬ ਭਰਿਆ ਆਉਂਦਾ ਜਦੋਂ ਲੋਕਾਂ ਦੀ ਹਾਲਾਤ ਦੇਖਦੇ ਹੋਰ ਕਰਦੇ ਲੈ ਕੇ।
ਬਸ ਇਹੀ, ਆਪਣੇ ਕਦੀ ਦੁੱਖ ਲੈ ਕੇ ਨਹੀਂ ਆਇਆ?
ਆਪਣੇ ਆਪ ਤੋਂ ਕਦੀ ਸੋਚੀ ਨਹੀਂ ਮੈਂ। ਪਹਿਲੀ ਗੱਲ ਤਾਂ ਮੈਨੂੰ ਦੁੱਖ ਹੀ ਕੋਈ ਨਹੀਂ,
ਕੋਈ ਦੁੱਖ ਨਹੀਂ। ਕੋਈ ਦਵਾਈ ਦਵੂਈ ਲੈਂਦੇ ਹੋ ਤੁਸੀਂ?
ਨਾ ਕੋਈ ਦਵਾਈ ਨਹੀਂ ਹੈ।
ਕੋਈ ਦਵਾਈ ਨਹੀਂ। ਤੇ ਤੁਹਾਡਾ ਪਰਿਵਾਰ ਤੁਹਾਡੇ ਤੋਂ ਖੁਸ਼ ਹੈ? ਜਿਵੇਂ ਤੁਹਾਡੀਆਂ ਭੈਣਾਂ ਤਾਂ ਹੈਗੀਆਂ ਨੇ, ਵਰਤਦੀਆਂ ਤੁਹਾਡੇ ਨਾਲ?
ਹਾਂ, ਭੈਣਾਂ ਖੁਸ਼ ਨੇ, ਭੈਣਾਂ ਹਾਂ ਸਾਰਾ ਕੁਛ ਕਰਦੀ ਖੁਸ਼।
ਵਧੀਆ ਲੱਗਦਾ ਉਹਨਾਂ ਨੂੰ ਭਰਾ ਆਪਣਾ?
ਹਾਂ,
ਵਾਹ।
ਭੈਣਾਂ ਖੁਸ਼ ਨੇ ਮੇਰੀਆਂ। ਇੱਕ ਭੈਣ ਤਾਂ ਮੇਰੇ ਵਿਚਾਰਾਂ ਨਾਲ ਹੀ ਪੂਰੀ ਸਹਿਮਤ ਹੈ
ਉਹ ਪਰ ਰੱਬ ਨੂੰ ਮੰਨਦੀ ਹੈ।
ਅਤੇ ਹਾਂ ਉਹ ਹੈ ਰੱਬ ਨਾਲ ਤੇ ਪਰ ਮੇਰੇ ਨਾਲ ਸਹਿਮਤ ਹੈਗੀ ਆ। ਦੂਜੀਆਂ ਹਾਂ ਅਤੇ ਦੋ ਹੈਗੀਆਂ ਨੇ, ਦੋ ਇੱਕ ਮਤਲਬ ਉਹ ਇਹਨਾਂ ਨਾਲ ਹੈਗੇ ਜਿਹੜੇ ਬਿਆਸ ਵਾਲਿਆਂ ਨਾਲ ਜਾਂਦੀ ਆ, ਸੱਸ ਨਾਲ, ਕਿਉਂਕਿ ਉਹਨਾਂ ਦੀ ਲਾਈਫ ਆਪਣੀ ਹੈਗੀ ਆ।
ਮੈਂ ਵੀ ਇੱਦਾਂ ਦਾ ਹੀ ਹਾਂ, ਮੈਂ ਰੱਬ ਨੂੰ ਮੰਨਦਾ ਪਰ ਤੁਹਾਡੇ ਵਿਚਾਰਾਂ ਨਾਲ ਸਹਿਮਤ ਹਾਂ।